ਅਬ ਜਨਮ ਕਥਨੰਗ, ਜਿਹੜੀ ਮੁਰ ਪਿਤ ਪੂਰਬ ਕੀਅਸ ਪਿਆਨਾ ਵਾਲੀ ਰਚਨਾ ਹੈ, ਉਹਦੀ ਆਪਾਂ ਗੱਲਬਾਤ ਕਰਨੀ ਹੈ। ਪਰ ਸਭ ਤੋਂ ਪਹਿਲਾਂ ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਜੈ ਬਿਦ ਮੋਇ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸੋ ਅੱਜ ਆਪਾਂ ਹੇਮਕੁੰਟ ਪਰਬਤ ਹੈ ਜਹਾਂ ਦੀ ਗੱਲਬਾਤ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਅਗਲੀ ਰਚਨਾ ਦੀ ਗੱਲ ਕਰਾਂਗੇ। ਕੀ ਹੈ ਹੇਮਕੁੰਟ? ਜਿਸ ਸਬੰਧ ਵਿੱਚ ਇਹ ਮੰਨਿਆ ਜਾਂਦਾ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਸਪਤ ਸ੍ਰਿੰਗ, ਉਹ ਚੋਟੀ ਜਿੱਥੇ ਸੱਤ ਚੋਟੀਆਂ ਮਿਲਦੀਆਂ ਨੇ ਪਹਾੜਾਂ ਦੀਆਂ, ਉਸ ਪਹਾੜ ਤੇ ਚੋਟੀ ਤੇ ਬਹਿ ਕੇ ਤਪ ਕੀਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਿਛਲੇ ਜਨਮ 'ਚ, ਇਸ 'ਚ ਨਹੀਂ ਪਿਛਲੇ 'ਚ, ਇਹ ਧਿਆਨ ਰੱਖਣਾ ਹੈ। ਬਰੀਫ 'ਚ ਵੇਖੀਏ ਵੀ ਅਸਲ ਗੱਲ ਕੀ ਸੀ। ਇਹ ਗੱਲ ਅੱਜ ਦੀ ਨਹੀਂ, ਕੱਲ੍ਹ ਦੀ ਨਹੀਂ, ਇਹ ਸਤਯੁਗ ਦੀ ਹੈ। ਸਤਯੁਗ ਦੇ ਵਿੱਚ ਦੇਵਤਿਆਂ ਤੇ ਦੈਂਤਾਂ ਦਾ ਆਪਸ ਦੇ ਵਿੱਚ ਬੜਾ ਭਿਆਨਕ ਯੁੱਧ ਹੋਇਆ ਤੇ ਯੁੱਧ ਦੇ ਮੈਦਾਨ ਵਿੱਚ ਦੇਵਤਿਆਂ ਨੇ ਆਪਣੀ ਕੋਈ ਪੇਸ਼ ਨਾ ਜਾਂਦੀ ਵੇਖ ਕੇ ਜਾ ਇਹਨਾਂ ਨੇ ਪੈਰ ਜੋੜੇ ਦੇਵੀ ਦੇ ਅਗਾੜੀ, ਦੁਰਗਾ ਦੇ ਅਗਾੜੀ। ਦੁਰਗਾ ਨੂੰ ਬੇਨਤੀਆਂ ਕੀਤੀਆਂ ਵੀ ਆਹ ਦੁਰਗਾ ਸਾਡੀ ਕਰ ਮਦਦ ਹੁਣ। ਤੇ ਦੁਰਗਾ ਫਿਰ ਭਵਾਨੀ ਜਿਹਨੂੰ ਕਹਿੰਦੇ, ਜਿਹਨੂੰ ਭਗੌਤੀ ਵੀ ਕਹਿੰਦੇ ਨੇ, ਦੁਰਗਾ ਸਹਾਇਤਾ ਲਈ ਆਈ ਤੇ ਉਹਨੇ ਨੱਬੇ ਪਦਮ ਦੈਂਤਾਂ, ਨੱਬੇ ਪਦਮ ਦੈਂਤ ਸੈਨਾ ਦਾ ਨਾਸ਼ ਕੀਤਾ। ਇਹ ਬਿਲੀਅਨ ਤੋਂ ਵੀ, ਟ੍ਰਿਲੀਅਨ ਤੋਂ ਵੀ ਤਾਂ ਚਲੇ ਜਾਓ, ਮਤਲਬ ਟ੍ਰਿਲੀਅਨ ਲੋਕ ਉਹਨੇ, ਟ੍ਰਿਲੀਅਨ ਦੈਂਤ ਉਹਨੇ ਮਾਰ ਦਿੱਤੇ। ਦੈਂਤ ਸੈਨਾ ਦਾ ਜਦੋਂ ਅੰਤ ਹੋ ਗਿਆ, ਦੇਵੀ ਥੱਕ ਟੁੱਟ ਗਈ, ਕਿਉਂਕਿ ਕੰਮ ਬੜਾ ਭਾਰੀ ਕੀਤਾ, ਦੈਂਤ ਬੜੇ ਮਾਰੇ ਸਨ ਦੇਵੀ ਨੇ। ਉਹ ਗਈ ਥੱਕ ਟੁੱਟ, ਉਹਨੇ ਕਿਹਾ ਵੀ ਚੱਲ ਹੁਣ ਮੈਂ ਆਰਾਮ ਕਰਨ ਜਾਂਦੀ ਆ। ਦੇਵੀ ਤੁਰ ਪਈ ਆਰਾਮ ਕਰਨ, ਉਹ ਚਲੇ ਗਈ ਇੱਕ ਪਰਬਤ ਦੇ ਉੱਤੇ। ਹੁਣ ਨੱਬੇ ਪਦਮ ਦੈਂਤ ਤੇ ਮਰ ਗਏ ਸਨ, ਪਰ ਦੋ ਵੱਡੇ ਦੈਂਤ, ਲੀਡਰ ਦੈਂਤ ਜਿਹੜੇ ਸੀ, ਬੇਲ ਤੇ ਸੁਬੇਲ, ਉਹ ਅਜੇ ਜਿਉਂਦੇ ਸਨ। ਆ ਵੇਖੋ ਕਹਾਣੀ ਕਿੱਦਾਂ ਦੀ ਹੈ, ਜਿੱਦਾਂ ਇਹ ਬੱਚਿਆਂ ਨੂੰ ਕਾਮਿਕਸ ਦੇ ਵਿੱਚੋਂ ਸਟੋਰੀਆਂ ਪੜ੍ਹ ਕੇ ਸੁਣਾਈ ਦੀਆਂ ਨੇ। ਬੇਲ ਤੇ ਸੁਬੇਲ, ਉਹਨਾਂ ਨੇ ਦੇਵੀ ਦਾ ਪਿੱਛਾ ਕੀਤਾ, ਦੁਰਗਾ ਦਾ, ਭਗੌਤੀ ਦਾ ਪਿੱਛਾ ਕੀਤਾ। ਉਹ ਭਗੌਤੀ ਛੁਪ ਗਈ ਜਾ ਕੇ ਇੱਕ ਪਰਬਤ ਦੇ ਉੱਤੇ, ਤੇ ਉੱਥੇ ਹੀ ਉਸੇ ਪਰਬਤ ਦੇ ਉੱਤੇ ਇੱਕ ਤਪਸਵੀ ਤਪ ਕਰ ਰਿਹਾ ਸੀ, ਬ੍ਰਾਹਮਣ ਤਪਸਵੀ। ਧਿਆਨ ਰੱਖਿਓ ਜਰਾ, ਹੁਣ ਤੁਹਾਨੂੰ ਜੋੜਿਆ ਕਿੱਥੇ ਜਾ ਕੇ। ਬ੍ਰਾਹਮਣ ਤਪਸਵੀ ਨੂੰ ਆਣ ਕੇ ਪੁੱਛਿਆ, ਜਿਵੇਂ ਆਪਾਂ ਰਾਹ ਪੁੱਛ ਲੈਂਦੇ ਕਿਸੇ ਨੂੰ, ਗਲੀ 'ਚ ਖਲੋਤੇ ਹੋਏ, ਕੋਈ ਮੁਹੱਲੇ 'ਚ ਖਲੋਤਾ ਵਾ, ਭਾਈ ਐਸ ਘਰ ਜਾਣਾ ਵਾ, ਪਤਾ ਹੀ ਕਿੱਥੇ? ਤੇ ਉਹ ਰਾਹ ਪੁੱਛਣ ਵਾਲੇ ਜਿਹਨੂੰ ਰਾਹ ਪੁੱਛਿਆ ਹੋਵੇ ਤੇ ਤੁਸੀਂ ਉਹਨੂੰ ਪੁੱਛੋ ਭਾਜੀ ਇੱਥੇ ਜਾਣਾ, ਤੇ ਉਹ ਕਹੇ ਜਾ, ਰਾਹ ਦੱਸੇ ਨਾ, ਤੇ ਅਗਲੇ ਬੰਨੇ ਤੁਹਾਡਾ ਮਖੌਲ ਉਡਾ ਦੇ। ਬ੍ਰਾਹਮਣ ਤਪਸਵੀ ਨੂੰ ਉਹਨਾਂ ਨੇ ਰਾਹ ਪੁੱਛਿਆ ਵੀ ਇਹ ਦੇਵੀ ਇੱਥੇ ਦੇਖੀ ਤੂੰ ਏਦਾਂ ਤੁਰੀ ਫਿਰਦੀ ਕਿਤੇ? ਇਨਕਾਰ ਕਰ ਦਿੱਤਾ ਬ੍ਰਾਹਮਣ ਤਪਸਵੀ ਨੇ ਜੀ। ਨਹੀਂ, ਇਨਕਾਰ ਵੀ ਇਸ ਤਰੀਕੇ ਨਾਲ ਕੀਤਾ ਵੀ ਉਹਨਾਂ ਨੂੰ ਗੁੱਸਾ ਆ ਗਿਆ ਬੇਲ ਤੇ ਸੁਬੇਲ ਨੂੰ। ਅਗਲੇ ਬੰਨੇ ਉਹ ਵੀ ਲੀਡਰ ਸਨ ਦੈਂਤਾਂ ਦੇ। ਉਹਨਾਂ ਨੇ ਉਧਰਲੇ ਬੰਨੇ ਜੰਗ ਸ਼ੁਰੂ ਕਰ ਦਿੱਤੀ ਬ੍ਰਾਹਮਣ ਦੇ ਨਾਲ ਹੀ। ਉਹ ਫਿਰ ਬ੍ਰਾਹਮਣ ਨੇ ਕੀ ਕੀਤਾ, ਉਹ ਜਿਸ ਸ਼ੇਰ ਦੀ ਖੱਲ ਦੇ ਉੱਤੇ ਬੈਠਾ ਭਗਤੀ ਕਰ ਰਿਹਾ ਸੀ, ਉਹਨੇ ਉਹ ਸ਼ੇਰ ਦੀ ਕੱਢੀ ਖੱਲ ਤੇ ਉਹਨੂੰ ਹਿਲਾਇਆ ਐ, ਹਿਲਾਉਣ ਦੇ ਨਾਲ ਹੀ ਉਹ ਖੱਲ ਚੋਂ ਧੂੜ ਉੱਡੀ ਤੇ ਧੂੜ ਉੱਡਣ ਦੇ ਨਾਲ ਇੱਕ ਬੜਾ ਤੇਜ਼ ਵਾਲਾ ਮਨੁੱਖ ਪੈਦਾ ਹੋਇਆ, ਬੜਾ ਬਲੀ ਮਨੁੱਖ ਪੈਦਾ ਹੋਇਆ। ਫਿਰ ਹੁਣ ਵੇਖੋ, ਹੁਣ ਉਹ ਬਲੀ ਮਨੁੱਖ ਜਿਹੜਾ ਪੈਦਾ ਹੋਇਆ ਨੇ ਹਜ਼ਾਰ ਸਾਲ ਦੈਂਤਾਂ ਨਾਲ ਯੁੱਧ ਕੀਤਾ ਤੇ ਯੁੱਧ ਪ੍ਰਾਪਤ ਕੀਤੀ। ਹਜ਼ਾਰ ਲੱਖਾਂ ਤੋਂ ਠਾਂ ਕੋਈ ਗੱਲ ਨਹੀਂ ਜੇ ਹੈਗੀ ਇੱਥੇ, ਪਦਮ ਤੱਕ ਤੁਰ ਪਏ ਨੇ ਵੀ ਹਜ਼ਾਰ ਸਾਲ ਹਜ਼ਾਰਾਂ ਸਾਲ ਉਹਨੇ ਯੁੱਧ ਕੀਤਾ। ਯੁੱਧ ਕਰਨ ਤੋਂ ਬਾਅਦ ਜਦੋਂ ਵਿਜੇ ਪਾ ਲਈ ਤੇ ਫਿਰ ਮਗਰੋਂ ਦੇਵੀ ਸੁੱਤੀ ਉੱਠ ਕੇ ਆਈ ਜਾਂ ਲੁਕ ਕੇ ਵੇਖਣ ਡਈ ਸੀ, ਇਹਦੇ ਬਾਰੇ ਕੋਈ ਕਨਫਰਮ ਜਾਣਕਾਰੀ ਨਹੀਂ। ਪਰ ਦੇਵੀ ਆਈ, ਉਹ ਬੜਾ ਪ੍ਰਸੰਨ ਹੋਈ ਵੀ ਐਡਾ ਤਪਸਵੀ ਜਿਹਨੇ ਮੇਰੀ ਜਾਨ ਬਚਾਈ, ਤੇ ਪ੍ਰਸੰਨ ਹੋ ਕੇ ਉਸ ਦੇਵੀ ਨੇ ਫਿਰ ਵਰ ਦਿੱਤਾ। ਉਹ ਕਹਿੰਦੀ ਸ਼ੇਰ ਚੋਂ ਜਿਹੜਾ ਪੈਦਾ ਹੋਇਆ ਮਹਾਬਲੀ ਹੈ, ਅੱਜ ਇਹਦੀ ਵਜ੍ਹਾ ਨਾਲ ਮੇਰੀ ਜਾਨ ਬਚੀ ਹੈ, ਇਹਦਾ ਨਾਮ ਅੱਜ ਤੋਂ ਨਾਮਕਰਨ ਮੈਂ ਦੁਸ਼ਟ ਦਮਨ ਕਰਦੀ ਹਾਂ। ਤੇ ਦੁਸ਼ਟ ਦਮਨ ਸ਼ੇਰ ਦੀ ਖੱਲ ਚੋਂ ਜਨਮਿਆ ਏ, ਇਸ ਕਰਕੇ ਜਦੋਂ ਇਹ ਮਾਤ ਲੋਕ 'ਚ ਜਾਏਗਾ ਨਾ ਜਨਮ ਲੈਣ, ਉੱਥੇ ਇਹ ਜਿਹੜਾ ਪੰਥ ਚਲਾਏਗਾ ਉਸ ਪੰਥ ਤੇ ਚੱਲਣ ਵਾਲੇ ਪੰਥੀਆਂ ਦਾ ਨਾਮ, ਉਸ ਸਮੂਹ ਦਾ ਨਾਮ ਵੀ ਸ਼ੇਰ ਦੀ ਖੱਲ ਚੋਂ ਜਨਮੇ ਹੋਏ ਦਾ ਖਾਲਸਾ ਹੋਏਗਾ। ਤੇ ਉਪਰੰਤ ਦੇਵੀ ਜੀ ਅਲੋਪ ਹੋ ਗਈ। ਚਿਰੰਜੀਵੀ ਹੋਣ ਦਾ ਵਰ ਦੇ ਕੇ ਬ੍ਰਾਹਮਣ ਦੀ ਖੱਲ ਚੋਂ ਪ੍ਰਗਟ ਹੋਏ ਮਹਾਬਲੀ ਨੂੰ ਵਰ ਦੇ ਕੇ ਦੇਵੀ ਅਲੋਪ ਹੋ ਗਈ। ਹੁਣ ਉਸ ਦੁਸ਼ਟ ਦਮਨ ਮਹਾਬਲੀ ਨੇ, ਜਿਹਦਾ ਨਾਮਕਰਨ ਦੁਸ਼ਟ ਦਮਨ ਕੀਤਾ ਸੀ, ਬ੍ਰਾਹਮਣ ਦੇ ਥੱਲੇ ਵਿਛੀ ਹੋਈ ਸ਼ੇਰ ਦੀ ਖੱਲ ਚੋਂ ਪੈਦਾ ਹੋਣ ਵਾਲਾ ਦੁਸ਼ਟ ਦਮਨ, ਉਹਨੇ ਫਿਰ ਤਪੱਸਿਆ ਕੀਤੀ। ਦੇਵੀ ਦੇ ਵਰ ਤਹਿਤ ਘਣੀ ਤਪੱਸਿਆ ਕੀਤੀ। ਬਚਿੱਤਰ ਨਾਟਕ ਦਾ ਲਿਖਾਰੀ ਦੱਸਦਾ ਵੀ ਇੱਕ ਸੰਖ ਸਾਲ, ਇਹ ਅਰਬਾਂ ਖਰਬਾਂ ਤੋਂ ਉਤਲੀਆਂ ਗੱਲਾਂ ਨੇ, ਇੱਕ ਸੰਖ ਸਾਲ ਤਪੱਸਿਆ ਕੀਤੀ। ਇੰਨੀ ਤਪੱਸਿਆ ਕੀਤੀ ਵੀ ਸਰੀਰ ਸੁੱਕ ਗਿਆ ਤੇ ਹੱਡੀਆਂ ਰਹਿ ਗਈਆਂ। ਫਿਰ ਤਪੱਸਿਆ ਨੂੰ ਫਲ ਲੱਗਾ। ਅੰਤ ਮਹਾਕਾਲ, ਮਹਾਕਾਲ ਨੇ ਆਪਣੇ ਸੇਵਕਾਂ ਰਾਹੀਂ ਵਿਮਾਨ ਭੇਜਿਆ। ਜਿਵੇਂ ਆਪਾਂ ਕਹਿ ਦਿੰਦੇ ਵੀ ਜਾ ਭਾਈ ਕਾਰ ਤੇ ਬੰਦਾ ਚੱਕ ਲਿਆ, ਉਹਨੇ ਵਿਮਾਨ ਭੇਜ ਕੇ ਤੇ ਦੁਸ਼ਟ ਦਮਨ ਨੂੰ ਆਪਣੇ ਕੋਲ ਬੁਲਾ ਕੇ ਗੋਦੀ 'ਚ ਬਿਠਾਇਆ, ਪਿਆਰ ਦਿੱਤਾ, ਪਲੋਸਿਆ, ਚੁੰਮਿਆ, ਕਿਹਾ ਵੀ ਹੁਣ ਤੂੰ ਮਾਤ ਲੋਕ ਜਾਣਾ, ਤੇਰੀ ਮਾਤ ਲੋਕ ਲੋੜ ਆ। ਤੇ ਮਾਤ ਲੋਕ ਦੇ ਵਿੱਚ ਆਣ ਕੇ ਉਹ ਜਿਹੜਾ ਦੁਸ਼ਟ ਦਮਨ ਆ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਰੂਪ 'ਚ ਜਨਮ ਲੈਂਦਾ। ਹੁਣ ਇੱਥੇ ਦੋ ਤਿੰਨ ਸਵਾਲ ਹੈ। ਅਬ ਮੈਂ ਆਪਣੀ ਕਥਾ ਬਖਾਨੋਂ ਵੱਲ ਬਾਅਦ 'ਚ ਜਾਂਦੇ ਹਾਂ। ਇੱਥੇ ਦੋ ਤਿੰਨ ਸਵਾਲ ਇਹ ਹੈ। ਪਹਿਲੀ ਗੱਲ ਤੇ ਇਹ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬ੍ਰਾਹਮਣ ਚੋਂ, ਇਹ ਜੇ ਤੇ ਕਹਿੰਦੇ ਨਾ ਵੀ ਉਹ ਬ੍ਰਾਹਮਣ ਹੀ ਦੁਸ਼ਟ ਦਮਨ ਬਣਿਆ ਜਿਹੜਾ ਤਪੱਸਿਆ ਕਰ ਰਿਹਾ ਸੀ, ਬ੍ਰਾਹਮਣ ਦੇ ਥੱਲੇ ਵਿਛੀ ਹੋਈ ਉਹ ਵਿਛਾਈ ਜਿਹੜੀ ਸ਼ੇਰ ਦੀ ਖੱਲ ਦੀ ਸੀ, ਉਹਨੂੰ ਝਾੜਨ ਨਾਲ ਉਹ ਘੱਟੇ ਮਿੱਟੀ ਚੋਂ ਪੈਦਾ ਹੋਇਆ, ਵਿਚਿੱਤਰ ਨਾਟਕ ਮੁਤਾਬਕ। ਦੂਜੀ ਗੱਲ, ਮਾਤ ਲੋਕ ਦੇ ਵਿੱਚ ਉਹ ਦੇਵੀ ਦੇ ਆਸ਼ੀਰਵਾਦ ਤਹਿਤ ਆਇਆ, ਕਿਸੇ ਮਿਸ਼ਨ ਤਹਿਤ ਨਹੀਂ, ਕਿਸੇ ਚੱਲ ਰਹੀ ਗੁਰਗੱਦੀ ਪਰੰਪਰਾ ਦੀ ਜ਼ਿੰਮੇਵਾਰੀ ਨਿਭਾਉਣ ਨਹੀਂ, ਦੇਵੀ ਦੇ ਇੱਕ ਵਰ ਤਹਿਤ ਮਾਤ ਲੋਕ ਚ ਆਇਆ। ਅਗਲਾ ਸਵਾਲ, ਇਹ ਜਿੱਥੇ ਦੁਸ਼ਟ ਦਮਨ ਤਪ ਕਰ ਰਿਹਾ ਸੀ, ਕਿਹਾ ਰਿਹਾ ਨਾ ਮਾਤ ਲੋਕ ਚ ਆਇਆ, ਜਿੱਥੇ ਦੁਸ਼ਟ ਦਮਨ ਤਪ ਕਰ ਰਿਹਾ ਸੀ ਉਹ ਹੇਮਕੁੰਟ ਕਿਹੜੀ ਧਰਤੀ ਤੇ ਆ? ਕੀ ਉਹ ਸਵਰਗਾਂ 'ਚ ਆ ਜਾਂ ਉਹ ਪਤਾਲ 'ਚ ਹੈ? ਹੇਮਕੁੰਟ ਵੀ ਤੇ ਇਸੇ ਧਰਤੀ ਤੇ ਹੈ। ਤੇ ਜੇ ਇਸੇ ਧਰਤੀ ਤੇ ਸੀ ਤੇ ਇਸੇ ਧਰਤੀ 'ਚ ਉੱਤੋਂ ਉਤਰ ਕੇ ਥੱਲੇ ਚੌਦਾਂ ਪੰਦਰਾਂ ਕਿਲੋਮੀਟਰ ਆਉਣਾ ਸੀ ਕਿ ਦੁਬਾਰਾ ਜਨਮ ਲੈ ਕੇ ਆਉਣਾ ਸੀ? ਸੋ ਕਹਿਣ ਤੋਂ ਭਾਵ ਹੈ ਵੀ ਆਪਸ ਦੇ ਵਿੱਚ ਹੀ ਆਪਾ ਵਿਰੋਧੀ ਸਟੇਟਮੈਂਟ ਬਣਾਤੀ ਬ੍ਰਾਹਮਣ ਨੇ ਬੜੇ ਤਰੀਕੇ ਨਾਲ। ਦਸਵਾਂ ਗੁਰੂ, ਦਸਵੀਂ ਜੋਤ ਜੋ ਨਾਨਕ ਜੋਤ ਦਾ ਰੂਪ, ਉਹਨੂੰ ਇਸ ਤਰੀਕੇ ਨਾਲ ਹਾਈਜੈਕ ਕਰਾਇਆ ਵੀ ਬ੍ਰਾਹਮਣ ਦੀ ਖੱਲ ਚੋਂ ਪੈਦਾ ਕੀਤਾ, ਬ੍ਰਾਹਮਣ ਦੀ ਖੱਲ ਚੋਂ ਪੈਦਾ ਕਰਕੇ ਉੱਚੇ ਪਰਬਤ ਦੇ ਉੱਤੇ ਬਿਠਾ ਦਿੱਤਾ ਉਹਨੂੰ ਤਪੱਸਿਆ ਕਰਨ ਵਾਸਤੇ। ਮਹਾਕਾਲ ਨੇ, ਜਿਸ ਮਹਾਕਾਲ ਕਾਲਕਾ ਅਰਾਧੀ ਗੁਰੂ ਦੇ ਮੂੰਹ ਦੇ ਵਿੱਚੋਂ ਉਹਦੀ ਉਪਾਸਨਾ ਕਰਵਾਈ ਜਾ ਰਹੀ। ਇਹ ਐਸਾ ਵਿਪਰ ਜਾਲ ਪਾਇਆ ਵੀ ਸਿੱਖ ਕੌਮ ਜਿਹੜੀ ਆਪਣੇ ਆਪ ਨੂੰ ਵਿਲੱਖਣ ਕੌਮ ਕਹਿੰਦੀ ਹੈ, ਇਹਦਾ ਹਿੰਦੂਕਰਨ ਹੋ ਸਕੇ, ਇਹਦਾ ਵਿਪਰੀਕਰਨ ਹੋ ਸਕੇ। ਸੋ ਇਹ ਇਸੇ ਸਟੋਰੀ ਦੇ ਆਧਾਰ ਤੇ, ਅਬ ਮੈਂ ਆਪਣੀ ਕਥਾ ਬਖਾਨੋ ਦੇ ਆਧਾਰ ਤੇ ਸੂਰਜ ਪ੍ਰਕਾਸ਼ ਦੇ ਜਿਹੜੇ ਕਰਤਾ ਨੇ ਭਾਈ ਸੰਤੋਖ ਸਿੰਘ ਤੇ ਉਹਨਾਂ ਦੇ ਜਿਹੜੇ ਸੰਜੋਗੀ ਬ੍ਰਾਹਮਣ ਸਨ, ਉਹਨਾਂ ਨੇ ਵੀ ਕਾਫੀ ਕੁਝ ਲੰਮਾ ਚੌੜਾ ਲਿਖ ਮਾਰਿਆ ਇਹਦੇ ਤੇ, ਜਿਹਨੂੰ ਆਧਾਰ ਬਣਾ ਕੇ ਪੰਡਤ ਤਾਰਾ ਸਿੰਘ ਨਰੋਤਮ ਨੇ ਉੱਨੀ ਸੌ ਬੱਤੀ ਦੇ ਵਿੱਚ ਹੇਮਕੁੰਟ ਨੂੰ ਜਿਹੜਾ ਦੁਸ਼ਟ ਦਮਨ ਦੀ ਤਪੱਸਿਆ ਕਰਨ ਵਾਲੀ ਥਾਂ ਦੱਸਿਆ। ਇਹ ਪਹਿਲਾਂ ਅਲੋਪ ਸੀ, ਪਹਿਲਾਂ ਗੁਪਤ ਸੀ। ਈਵਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਆਏ, ਉਹ ਵੀ ਆਪਣੀ ਸਾਰੀ ਉਮਰ ਦੌਰਾਨ ਆਪਣੇ ਤਪ ਕਰਨ ਵਾਲੇ ਸਥਾਨ ਤੇ ਨਹੀਂ ਗਏ। ਜਿਵੇਂ ਬ੍ਰਾਹਮਣ ਨੇ ਲਿਖਿਆ ਵੀ ਤਪ ਕੀਤਾ, ਮਤਲਬ ਗੁਰੂ ਨੂੰ ਨਹੀਂ ਪਤਾ ਵੀ ਕਿੱਥੇ ਤਪ ਕੀਤਾ ਤੇ ਨਾ ਹੀ ਉਹ ਗਏ ਉੱਥੇ। ਪਰ ਬ੍ਰਾਹਮਣ ਨੇ ਬੜੇ ਤਰੀਕੇ ਨਾਲ ਤਪ ਕਰਵਾਇਆ, ਇਹ ਬਿਨਾਂ ਪਰਵਾਹ ਕੀਤੇ ਵੀ ਕੱਲ੍ਹ ਨੂੰ ਇਹ ਵੀ ਸਵਾਲ ਉੱਠ ਸਕਦਾ ਵੀ ਗੁਰੂ ਤੇ ਸਾਰੀ ਉਮਰ ਗਿਆ ਨਹੀਂ ਆਪਣੇ ਤਪ ਸਥਾਨ ਤੇ, ਜੇ ਤਪ ਕੀਤਾ ਸੀ ਤੇ। ਪਰ ਬ੍ਰਾਹਮਣ ਇੱਕ ਚੱਕਰ ਵੀ ਐਸਾ ਹੈ, ਵਿਪਰ ਦਾ ਚੱਕਰ ਵੀ ਐਸਾ ਹੈ, ਉਹ ਬੜੇ ਤਰੀਕੇ ਨਾਲ ਤੁਹਾਨੂੰ ਫਸਾ ਲੈਂਦਾ, ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ, ਤੁਹਾਨੂੰ ਸੋਚਣ ਵੀ ਨਹੀਂ ਦਿੰਦਾ ਉਸ ਚੱਕਰਵਿਊ ਦੇ ਬਾਰੇ। ਵਿਚਿੱਤਰ ਨਾਟਕ ਦੀ ਜਾਣਕਾਰੀ ਦੇ ਆਧਾਰ ਤੇ ਕਵੀ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼ ਦੇ ਵਿੱਚ ਵੀ ਬੜੀ ਲੰਮੀ ਚੌੜੀ ਕਥਾ ਅਬ ਮੈਂ ਆਪਣੀ ਕਥਾ ਬਖਾਨੋ ਦੇ ਨਾਮ ਹੇਠ ਲਿਖ ਮਾਰੀ, ਜਿੱਤੋਂ ਭਾਈ ਵੀਰ ਸਿੰਘ ਵੀ ਬੜੇ ਪ੍ਰਭਾਵਿਤ ਹੋਏ। ਉਹਨਾਂ ਨੇ ਵੀ ਇਸ ਮੈਟਰ ਤੇ ਆਪਣੇ ਜਜ਼ਬਾਤ ਜ਼ਾਹਰ ਕਰ ਦਿੱਤੇ, ਜੋ ਇਸ ਵਿਪਰੀ ਜਾਲ ਸੀ ਉਹ ਵੀ ਨਹੀਂ ਬਚੇ। ਤੇ ਐਸੀ ਜਾਣਕਾਰੀ ਨੂੰ ਆਧਾਰ ਬਣਾ ਕੇ ਪੰਡਤ ਤਾਰਾ ਸਿੰਘ ਨਰੋਤਮ, ਵੈਸੇ ਉਹ ਬਦਰੀਨਾਥ ਦਾ ਬੜਾ ਭਗਤ ਸੀ, ਬਦਰੀਨਾਥ ਦੀਆਂ ਪਹਾੜੀਆਂ ਤੇ ਬਹੁਤ ਸੈਰ ਕਰਦਾ ਸੀ। ਇਦਾਂ ਇਸ ਬਦਰੀਨਾਥ ਦੀਆਂ ਪਹਾੜੀਆਂ ਤੇ ਸੈਰ ਕਰਦਾ ਕਰਦਾ ਹੀ ਉਸ ਕਹਾਣੀ ਦੇ ਆਧਾਰ ਤੇ ਉਹਨੂੰ ਇੱਕ ਪਹਾੜੀ ਲੱਭੀ ਜਿੱਥੋਂ ਸੱਤ ਟੀਸੀਆਂ ਦੀਂਹਦੀਆਂ ਸਨ, ਜੋ ਕਿ ਨੈਚੁਰਲ ਹੈ। ਇੱਥੇ ਇੰਗਲੈਂਡ ਦੇ ਵਿੱਚ ਸਨੋਡੋਨੀਆ ਦੇ ਵਿੱਚ ਚਲੇ ਜਾਓ, ਉੱਥੇ ਵੀ ਸੱਤ ਟੀਸੀਆਂ ਇੱਕ ਜਗ੍ਹਾ ਤੇ ਖੜ੍ਹ ਕੇ ਦੀਂਹਦੀਆਂ ਨੇ, ਮੈਂ ਫੋਟੋ ਵੀ ਖਿੱਚ ਕੇ ਲਿਆਂਦੀ ਹੈ। ਉਹਨੇ ਵੇਖਿਆ ਵੀ ਆਹ ਸੱਤ ਟੀਸੀਆਂ ਵਾਲੀ ਇਹੋ ਹੀ ਸਪਤ ਸਿੰਘ ਆ ਜਿੱਥੇ ਗੁਰੂ ਸਾਹਿਬ ਨੇ ਆਣ ਕੇ ਜਿਹੜਾ ਤਪ ਕੀਤਾ। ਇਹ ਖੋਜ ਵੈਸੇ ਉੱਨੀ ਸੌ ਬੱਤੀ ਚ ਮੁਕੰਮਲ ਹੋਈ, ਉੱਨੀ ਸੌ ਉਨੱਤੀ ਚ ਸ਼ੁਰੂ ਹੋਈ ਸੀ। ਇਸ ਤੋਂ ਪਹਿਲਾਂ ਵੀ ਇੱਕ ਹੇਮਕੁੰਟ ਪਰਬਤ ਲੱਭਿਆ ਸੀ, ਉਹ, ਉਹ ਲੱਭਿਆ ਸੀ ਗਿਆਨੀ ਠਾਕਰ ਸਿੰਘ ਅੰਮ੍ਰਿਤਸਰ ਵਾਲੇ ਨੇ। ਉਹਨੇ ਵੀ ਕਵੀ ਸੰਤੋਖ ਸਿੰਘ ਦੀ ਕਲਪਨਾ ਨੂੰ ਆਧਾਰ ਬਣਾ ਕੇ ਲੱਭਿਆ ਸੀ। ਜਦੋਂ ਪੰਡਤ ਤਾਰਾ ਸਿੰਘ ਨਰੋਤਮ ਨੇ ਨਵਾਂ ਲੱਭ ਲਿਆ ਤੇ ਉਹ ਪੁਰਾਣਾ ਖੰਡਨ ਹੋ ਗਿਆ ਤੇ ਨਵਾਂ ਹੇਮਕੁੰਟ, ਜਿੱਥੇ ਗੁਰਦੁਆਰੇ ਦੀ ਉਸਾਰੀ ਸਾਬਕਾ ਫੌਜੀ ਬ੍ਰਿਟਿਸ਼ ਆਰਮੀ ਦਾ ਐਕਸ ਆਰਮੀ ਮੈਨ ਜਿਹਨੂੰ ਸੋਹਣ ਸਿੰਘ ਕਹਿੰਦੇ ਸੀ ਟੀਹਰੀ ਗੜਵਾਲ ਵਾਲਾ, ਉਹਨੇ ਉੱਥੇ ਗੁਰਦੁਆਰੇ ਦੀ ਉਸਾਰੀ ਕਰਵਾਈ ਜੋ ਕਿ ਉੱਨੀ ਸੌ ਛੱਤੀ ਦੇ ਤਕਰੀਬਨ ਮੁਕੰਮਲ ਹੋ ਗਿਆ, ਜਿਹਦੇ ਵਿੱਚ ਭਾਈ ਵੀਰ ਸਿੰਘ ਦਾ ਬੜਾ ਜ਼ਬਰਦਸਤ ਰੋਲ ਰਿਹਾ ਗੁਰਦੁਆਰਾ ਤਿਆਰ ਕਰਵਾਉਣ ਦੇ ਵਿੱਚ, ਕਿਉਂਕਿ ਭਾਈ ਵੀਰ ਸਿੰਘ ਨੇ ਵੀ ਉਸੇ ਟੀਸੀ ਨੂੰ ਜਿਹੜੀ ਪ੍ਰਮਾਣਿਕਤਾ ਦੇ ਦਿੱਤੀ ਵੀ ਇਸ ਟੀਸੀ ਤੋਂ ਸੱਤ ਦੀਂਹਦੀਆਂ ਨੇ ਤੇ ਇਹੋ ਹੀ ਉਹ ਸਪਤ ਸਿੰਘ ਹੈ। ਸੋ ਇਦਾਂ ਇਹ ਹੇਮਕੁੰਟ ਪਰਬਤ ਹੋਂਦ ਚ ਆਇਆ, ਜਿਹਨੂੰ ਲਿਆਉਣ ਵਾਲਾ ਪੰਡਤ ਤਾਰਾ ਸਿੰਘ ਨਰੋਤਮ ਹੈ, ਜਿਹਨੇ ਉੱਨੀ ਸੌ ਬੱਤੀ ਚ ਲਿਆਂਦਾ।
ਸੋ ਉੱਨੀ ਸੌ ਬੱਤੀ ਦੇ ਵਿੱਚ ਸਿੱਖਾਂ ਨੂੰ ਪਤਾ ਲੱਗਾ ਵੀ ਆਹ ਉਹ ਸਥਾਨ ਹੈ ਜਿੱਥੇ ਆਣ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਪ ਕੀਤਾ ਪਿਛਲੇ ਜਨਮ ਦੇ ਵਿੱਚ। ਸਾਨੂੰ ਗੁਰਬਾਣੀ ਸਮਝ ਨਹੀਂ ਆਈ। ਅਸੀਂ ਪੰਡਤ ਤਾਰਾ ਸਿੰਘ ਨਰੋਤਮ ਦੇ ਖੋਜ ਮਗਰ ਤੁਰ ਪਏ ਉੱਨੀ ਸੌ ਬੱਤੀ ਵਾਲੀ। ਅਸੀਂ ਇਹ ਨਹੀਂ ਪੜ੍ਹਿਆ ਵੀ ਜਾਪ ਤਾਪ ਭ੍ਰਮਣ ਬਸੁਧਾ ਕਰ ਉਰਦ ਤਾਪ ਲੈ ਗੈਨ, ਇਹ ਬਿਧ ਨਹੀਂ ਪਤਿਆਨੋ ਠਾਕਰ ਜੋਗ ਜੁਗਤ ਕਰ ਜੈਨ। ਵੀ ਜਿੰਨੀ ਮਰਜ਼ੀ ਭ੍ਰਮਣ ਕਰ ਲਾ ਬਸੁਧਾ ਦਾ, ਜਿੰਨੇ ਮਰਜ਼ੀ ਜਪ ਕਰ ਲਾ, ਤਪ ਕਰ ਲਾ, ਇਸ ਵਿਧੀ ਨਾਲ ਉਹ ਠਾਕਰ ਪਤੀਜਦਾ ਨਹੀਂ। ਅਸੀਂ ਨਹੀਂ ਪੜ੍ਹਿਆ ਮਨ ਹੱਠ ਕਿਨੇ ਨਾ ਪਾਇਓ ਸਭ ਥੱਕੇ ਕਰਮ ਕਮਾਏ। ਵੀ ਮਨ ਹੱਠ ਦੇ ਨਾਲ ਥੱਕਿਆ ਤੇ ਜਾ ਸਕਦਾ ਹੈ, ਇੱਕ ਲੱਤ ਤੇ ਖੜ ਕੇ ਭਗਤੀ ਕਰਨੀ, ਕਠਨ ਤਪੱਸਿਆ ਕਰਨੀ, ਜਿਵੇਂ ਦੁਸ਼ਟ ਦਮਨ ਤੋਂ ਗੁਰੂ ਗੋਬਿੰਦ ਸਿੰਘ ਦਾ ਪਿਛਲਾ ਜਨਮ ਦਾ ਐਲਾਨ ਕਰਕੇ ਤੇ ਉਹਦੇ ਤੋਂ ਭਗਤੀ ਕਰਾਈ, ਇੱਕ ਸੰਖ ਵਰੇ ਕਠਨ ਤਪੱਸਿਆ ਕਰਵਾਈ ਕਵੀ ਸੰਤੋਖ ਸਿੰਘ ਨੇ। ਵੀ ਇਹ ਮਨ ਹੱਠ ਜੋ ਕਿ ਪਹਿਲੀ ਤਾਂ ਗੱਲ ਇੰਪੋਸੀਬਲ ਹੈ, ਦੂਸਰੀ ਗੱਲ ਮੰਨ ਲਓ ਹੋਵੇ ਤੇ ਫਿਰ ਇਹਦਾ ਬੈਨੀਫਿਟ ਕੀ ਹੈ? ਕੀ ਮੰਨਦੀ ਹੈ ਗੁਰਮਤਿ ਇਸ ਤਪਾਂ ਨੂੰ, ਐਸੇ ਜਪਾਂ ਨੂੰ ਗੁਰਮਤਿ ਮੰਨਦੀ ਹੈ? ਸੋ ਬਦੋ ਬਦੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬ੍ਰਾਹਮਣ ਦੀ ਝਾੜੀ ਹੋਈ ਵਿਛਾਈ ਦੇ ਵਿੱਚੋਂ ਦੁਸ਼ਟ ਦਮਨ ਬਣਾ ਕੇ ਤੇ ਉਸੇ ਦੁਸ਼ਟ ਦਮਨ ਦਾ ਅਗਲਾ ਰੂਪ ਜੋ ਮਹਾਕਾਲ ਦੀ ਆਗਿਆ ਦੇ ਨਾਲ ਇਸ ਦੁਨੀਆ ਦੇ ਵਿੱਚ ਗੁਰੂ ਗੋਬਿੰਦ ਬਣ ਕੇ ਆਉਂਦਾ, ਉਹ ਸਾਡਾ ਗੁਰੂ ਹੋ ਗਿਆ। ਕਿਹਨੂੰ ਮੂੰਹ ਦਿਖਾਵਾਂਗੇ ਜਾ ਕੇ ਇੰਨੀ ਘੋਰ ਨਿਰਾਦਰੀ ਗੁਰੂ ਸਾਹਿਬਾਨ ਦੀ? ਇਹ ਗਾ ਗਾ ਕੇ ਵੀ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿੰਘ ਸੌਬਤ ਹੈ ਤਹਾਂ, ਇਹ ਗੁਰੂ ਨਾਲ ਕੋਝਾ ਮਜ਼ਾਕ ਹੈ, ਬੜਾ ਕੋਝਾ ਮਖੌਲ ਹੈ। ਸੋ ਆਓ ਹੁਣ ਆਪਾਂ ਹੇਮਕੁੰਟ ਦੇ ਜਿਹੜਾ ਇਹ ਰਚਨਾ ਹੈ ਇਹਦੇ ਅਰਥ ਪੜ੍ਹਦੇ ਹਾਂ। ਅਰਥ ਪੜ੍ਹ ਕੇ ਤੇ ਨਾਲ ਗੁਰਮਤਿ ਦੇ ਨਜ਼ਰੀਏ ਨਾਲ ਦੇਖਦੇ ਹਾਂ। ਤੇ ਅਗਲੇ ਸ਼ੋਅ ਦੇ ਵਿੱਚ ਮੁਰਪਿਤ ਪੂਰਬ ਕੀਅਸ ਪਿਆਨਾ ਵਾਲਾ ਰਚਨਾ ਜੋ ਕਿ ਇਸੇ ਬਚਿੱਤਰ ਨਾਟਕ ਦੀ ਹੈ। ਇਸ ਬਚਿੱਤਰ ਨਾਟਕ ਦੀਆਂ ਦੋ ਜਿਹੜੀਆਂ ਪ੍ਰਚਲਿਤ ਰਚਨਾਵਾਂ ਜੋ ਆਮ ਪੜ੍ਹੀਆਂ ਜਾਂਦੀਆਂ ਨੇ ਉਹ ਆਪਾਂ ਜ਼ਿਕਰ ਕਰਕੇ ਫਿਰ ਅਗਲੇ ਸੈਕਸ਼ਨ ਦੇ ਵਿੱਚ ਵਧਾਂਗੇ ਕਿਤੇ। ਤੇ ਆਓ ਹੁਣ ਆਪਾਂ ਕਰਦੇ ਹਾਂ ਅਰਥ। ਚੌਪਈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਇ ਆਨੋ। ਹੁਣ ਮੈਂ ਆਪਣੀ ਵਾਰਤਾ ਬਖਾਨ ਕਰਦਾ, ਚੌਪਈ ਚ ਕਹਿ ਰਹੇ ਨੇ, ਗੁਰੂ ਸਾਹਿਬ ਦੇ ਮੂੰਹੋਂ ਕਢਾਇਆ ਜਾ ਰਿਹਾ। ਹੁਣ ਮੈਂ ਆਪਣੀ ਵਾਰਤਾ ਬਖਿਆਨ ਕਰਨੀ ਹੈ, ਮੈਂ ਦੱਸਣਾ ਮੈਂ ਕੌਣ ਆ। ਤਪ ਸਾਧਤ ਜਹ ਬਿਧ ਮੋਇ ਆਨੋ, ਜਿਸ ਤਰ੍ਹਾਂ ਮੈਨੂੰ ਤਪ ਕਰਦੇ ਨੂੰ ਇੱਥੇ ਲਿਆਂਦਾ ਗਿਆ, ਵੀ ਮੈਨੂੰ ਤਪ ਕਰਦੇ ਨੂੰ ਇੱਥੇ ਲੈ ਆਂਦਾ ਗਿਆ। ਹੁਣ ਗੁਰਮਤਿ ਦੇ ਨਜ਼ਰੀਏ ਨਾਲ ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਜਾ ਕੇ ਹਿਰਦੇ ਭਾਉ ਹੈ ਦੂਜਾ। ਰੇ ਜਨ ਮਨ ਮਾਦੋ ਸਿਉ ਲਾਈਐ, ਚਤੁਰਾਈ ਨਾ ਚਤੁਰ ਭੁਜ ਪਾਈਐ। ਤੁਸੀਂ ਪੜ੍ਹ ਆਏ ਜੇ ਪਿੱਛੇ, ਮੈਂ ਬੋਲ ਚੁੱਕਾ ਵੀ ਜਾਪ ਤਾਪ ਭ੍ਰਮਣ ਬਸੁਧਾ ਕਰ ਉਰਦ ਤਾਪ ਲੈ ਗੈਨ। ਇਹ ਬਿਧ ਨੇ ਪਤਿਆਨੋ ਠਾਕਰ, ਜੋਗ ਜੁਗਤ ਕਰ ਜੈਨ, ਤਪ ਸਾਧਤ ਜੈ ਬਿਧ ਮੋਇ ਆਨੋ। ਵੀ ਮੈਨੂੰ ਤਪ ਸਾਧਦੇ ਨੂੰ ਮੈਂ ਬੜਾ ਬਿਜੀ ਸੀ ਤਪ ਕਰਨ ਦੇ ਵਿੱਚ, ਮੈਂ ਬੜਾ ਚੁਭਿਆ ਸੀ ਤਪ ਦੇ ਵਿੱਚ, ਤੇ ਮੈਨੂੰ ਇੱਥੇ ਲੈ ਆਂਦਾ ਗਿਆ। ਕਿੱਥੇ? ਮਾਤ ਲੋਕ ਵਿੱਚ।
ਤੇ ਜਿਹੜੇ ਪਰਬਤ ਤੇ ਤਪੱਸਿਆ ਕਰਵਾਈ ਦੁਸ਼ਟ ਦਮਨ ਤੋਂ, ਉਹ ਕਿਹੜੇ ਲੋਕ 'ਚ ਹੈ? ਉਹ ਕਿਹੜੇ ਲੋਕ 'ਚ ਹੈ? ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤੈ ਨਾਮ ਕਹਾਵਾਂ, ਪੰਡ ਰਾਜ ਜਗ ਜੋਗ ਕਮਾਵਾਂ। ਵੀ ਜਿੱਥੇ ਹੇਮਕੁੰਟ ਪਰਬਤ ਹੈ ਨਾ, ਉੱਥੇ ਸੱਤ ਪਰਬਤੀ ਚੋਟੀਆਂ ਸਬਾਇਮਾਨ ਹੈ। ਵੀ ਉੱਥੇ ਸੱਤ ਚੋਟੀਆਂ ਨੇ ਨੇੜੇ ਨੇੜੇ ਜਿੱਥੇ ਪੈ ਕੇ ਮੈਂ ਤਪ ਕੀਤਾ। ਇਸ਼ਾਰਾ ਕਰਦੇ ਨੇ ਦੁਸ਼ਟ ਦਮਨ। ਗੁਰੂ ਸਾਹਿਬ ਆਪਣੇ ਪਿਛਲੇ ਜਨਮ ਦਾ ਇਸ਼ਾਰਾ ਕਰਦੇ ਨੇ, ਸਿੱਧਾ ਨਹੀਂ ਦੱਸਦੇ ਵੀ ਆਪੇ ਲੋਕ ਭੰਬਲ ਭੂਸੇ 'ਚ ਪਏ ਰਹਿਣ। ਪੰਡਤ ਤਾਰਾ ਸਿੰਘ ਨਰੋਤਮ ਬਦਰੀਨਾਥ ਦੇ ਭਗਤ ਆਉਣ। ਉੱਨੀ ਸੌ ਬੱਤੀ ਵਿੱਚ ਉਹ ਪੰਡਤ ਜੀ ਬਦਰੀਨਾਥ ਦੇ ਚੇਲੇ ਸਾਨੂੰ ਉਹ ਲੱਭ ਕੇ ਦੇਣ ਤੇ ਭਾਈ ਵੀਰ ਸਿੰਘ ਹੁੱਬ ਕੇ ਸਹਾਇਤਾ ਕਰਵਾ ਕੇ ਤੇ ਉਸ ਹੇਮਕੁੰਟ ਸਥਾਨ ਨੂੰ ਹੋਂਦ ਚ ਲੈ ਆਉਣ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹੁਣ ਹੇਮਕੁੰਟ ਪਰਬਤ 'ਚ ਤਪ ਕੀਤਾ। ਆਓ ਪੁੱਛੀਏ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਿਤਾ ਜੀ ਕੀ ਕਹਿੰਦੇ ਨੇ ਉਹ? ਉਹ ਕਹਿੰਦੇ ਨੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਰਹਾਉ। ਪੋਹਿਪ ਮਦ ਜਿਉ ਬਾਸ ਬਸਤ ਹੈ, ਮੁਕਰ ਮਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਘਟ ਚ ਖੋਜ, ਕਿੱਧਰ ਭੱਜਾ ਫਿਰਦਾ? ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਢੈ। ਜਿਹਦੇ ਆਪਣੇ ਪਿਤਾ ਜੀ ਇਹ ਫਰਮਾਨ ਕਰ ਰਹੇ ਹੋਣ ਵੀ ਕਿੱਧਰ ਜੰਗਲਾਂ 'ਚ ਫਿਰਦੇ ਜੇ, ਕਿੱਧਰ ਪਹਾੜਾਂ ਪਰਬਤਾਂ ਤੇ ਲੱਭਦੇ ਫਿਰਦੇ ਜੇ, ਇਹ ਗੁਰਮਤ ਦਾ ਰਾਹ ਨਹੀਂ। ਤੇ ਉਹ ਆਪ ਕਹਿਣ, ਬੜੇ ਹੁੱਬ ਕੇ ਕਹਿਣ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੈ ਬਿਧ ਮੋਹਿ ਆਨੋ। ਵੀ ਮੈਂ ਤਪ ਸਾਧਦਾ ਸੀ, ਕੋਈ ਮੇਰੀ ਵਿਧੀ ਨਹੀਂ ਸੀ, ਮੇਰਾ ਮਨ ਨਹੀਂ ਸੀ ਆਉਂਦਾ, ਮੇਰਾ ਕੋਈ ਮਨ ਨਹੀਂ ਸੀ, ਮੈਂ ਤੇ ਤਪ 'ਚ ਬਿਜੀ ਸੀ। ਤੇ ਉਸੇ ਤਪ ਦਾ ਗੁਰੂ ਬਾਣੀ ਖੰਡਨ ਕਰੇ ਤੇ ਗੁਰੂ ਉਸ ਤਪ ਨੂੰ ਜਸਟੀਫਾਈ ਕਰੇ, ਜਿਹਨੂੰ ਰਚਨਾ ਨੂੰ ਅਸੀਂ ਗੁਰੂ ਦੇ ਨਾਮ ਨਾਲ ਮੜ੍ਹ ਦਿੱਤਾ, ਕੀ ਇਹ ਕੰਟਰਾਡਿਕਸ਼ਨ ਨਹੀਂ? ਅੱਗੇ ਵਧੀਏ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤੈ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ। ਵੀ ਸਪਤ ਸ੍ਰਿੰਗ ਕਿਉਂ ਕਿਹਾ ਜਾਣ ਲੱਗਾ? ਕਿਉਂਕਿ ਇਹ ਉਹ ਚੋਟੀ ਹੈ ਜਿੱਥੇ ਪੰਡੂ ਰਾਜੇ ਨੇ, ਪਾਂਡਵਾਂ ਨੇ ਰਾਜ ਵਾਸਤੇ ਯੋਗ ਸਾਧਨਾ ਕੀਤੀ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਿਕਾ ਅਰਾਧੀ। ਹੁਣ ਉਪਾਸ਼ਕ ਕਿਹਦਾ ਬਣਾਇਆ ਜਾ ਰਿਹਾ? ਕਿਸੇ ਵੇਲੇ ਕਈ ਕਹਿੰਦੇ ਨੇ, ਵੇਖੋ ਜੀ ਇਹ ਮਹਾਕਾਲ ਕਾਲ ਦਾ ਵੀ ਕਾਲ, ਪਰ ਇਸੇ ਗ੍ਰੰਥ ਦਾ ਰਚਾਇਤਾ ਇਹ ਦੱਸ ਦਿੰਦਾ ਵੀ ਮਹਾਕਾਲ ਕੀ ਹੈ। ਮਹਾਕਾਲ ਕੋ ਸਿੱਖਿਆ ਕਰ ਮਧੁਰਾ ਭਾਂਗ ਪਵਾਏ। ਵੀ ਜਿੰਨੇ ਮਹਾਕਾਲ ਦੀ ਸਿੱਖਿਆ ਜਾਂ ਸਿੱਖ ਬਣਨਾ ਹੈ, ਉਹਦੇ ਵਾਸਤੇ ਰਿਕੁਆਇਰਮੈਂਟ ਇਹ ਹੈ ਵੀ ਉਹ ਮਧਰਾ ਤੇ ਭੰਗ ਪੀਵੇ। ਮਧਰਾ ਭੰਗ ਪੀਣ ਨਾਲ ਮਹਾਕਾਲ ਦਾ ਸਿੱਖ ਬਣਿਆ ਜਾ ਸਕਦਾ, ਇਹ ਰਿਕੁਆਇਰਮੈਂਟ ਹੈ। ਹੁਣ ਮਹਾਕਾਲ ਦੀ ਨਿਸ਼ਾਨਦੇਹੀ ਕੀ ਹੈ ਵੀ ਮਹਾਕਾਲ ਇਹ ਕੋਈ ਅਕਾਲ ਪੁਰਖ ਨਹੀਂ। ਵੈਸੇ ਤੇ ਇੱਥੋਂ ਹੀ ਗੱਲ ਸਪਸ਼ਟ ਹੋ ਜਾਂਦੀ ਵੀ ਮਹਾਕਾਲ ਕੋ ਸਿੱਖਿਆ ਕਰ ਮਦਰਾ ਭਾਂਗ ਪਵਾਏ, ਵੀ ਇਹ ਉਹ ਦੇਵਤਾ ਏ ਜਿਹਦੀ ਸ਼ਰਨ ਚ ਜਾਣ ਦੀ ਰਿਕੁਆਇਰਮੈਂਟ ਮਦਰਾ ਤੇ ਭੰਗ ਹੈ। ਪਰ ਇਹਦੀ ਹੋਰ ਨਿਸ਼ਾਨਦੇਹੀ ਜਦੋਂ ਇਸੇ ਗ੍ਰੰਥ ਚੋਂ ਕਰਦੇ ਆ ਤੇ ਮੂੰਡ ਕੀ ਮਾਲ ਦਿਸਾਨ ਕੇ ਅੰਬਰ ਬਾਮ ਕਰਿਓ ਗਲ ਮੈਂ ਅਸ ਭਾਰੋ। ਇਹ ਮੂੰਡ ਕੀ ਮਾਲ, ਗਲ ਦੇ ਵਿੱਚ ਸਿਰੀਆਂ ਦੀ ਮਾਲਾ, ਵੱਢ ਕੇ ਸੀਸ ਤੇ ਸਿਰੀਆਂ ਦੀ ਮਾਲਾ ਪਾ ਕੇ ਨੰਗੇਜ ਦੇ ਵਿੱਚ ਰਹਿਣ ਵਾਲਾ, ਬਾਮ ਕੇ ਦਿਸਾਨ ਕੇ ਅੰਬਰ ਬਾਮ ਕਰਿਓ ਗਲ ਮੈਂ ਅਸ ਭਾਰੋ। ਕੁਛ ਐਸੀ ਇਹਦੀ ਸ਼ਖਸੀਅਤ ਹੈ, ਐਸੀ ਇਹਦੀ ਹੋਂਦ ਆ ਜੋ ਨੰਗੇਜ ਚ ਰਹਿੰਦਾ ਹੈ। ਹੁਣ ਮਹਾਕਾਲ ਜਾਂ ਇਹਨੂੰ ਸਰਬਕਾਲ ਵੀ ਕਿਹਾ ਗਿਆ, ਸਰਬਕਾਲ ਹੈ ਪਿਤਾ ਅਪਾਰਾ, ਦੇਵਕਾਲ ਕਾ ਮਾਤ ਹਮਾਰਾ। ਜਿਹੜੀ ਉੱਤੇ ਅਸੀਂ ਪੜ੍ਹ ਆਏ ਹਾਂ ਵੀ ਮਹਾਕਾਲ ਕਾਲ ਕਾ ਅਰਾਧੀ, ਇਹ ਇਸ ਗ੍ਰੰਥ ਦਾ ਇਸ਼ਟ ਰੂਪ ਹੈ। ਸਰਬਕਾਲ ਹੈ ਪਿਤਾ ਅਪਾਰਾ, ਜਿਹਨੂੰ ਮਹਾਕਾਲ ਕਹਿੰਦੇ ਨੇ, ਦੇਵਕਾਲ ਕਾ ਮਾਤ ਹਮਾਰਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਸਰਬਕਾਲ ਤੇ ਦੇਵਕਾਲ ਕਾ ਨੂੰ, ਜੋ ਅਰਧਨਾਰੀ ਈਸ਼ਵਰ ਦੇ ਰੂਪ ਚ ਵੀ ਆਉਂਦੀ ਹੈ, ਉਹਨੂੰ ਅਰਾਧਿਆ, ਅਰਾਧੀ, ਅਰਾਧੀ, ਅਰਾਧੀ ਗਈ, ਅਰਾਧਿਆ ਉਹਨੂੰ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵੈ ਗਇਓ। ਵੀ ਇਸ ਵਿਧੀ ਨਾਲ ਮੈਂ ਤਪੱਸਿਆ ਕੀਤੀ ਤੇ ਮੈਂ ਦੋ ਤੋਂ ਇੱਕ ਰੂਪ ਹੋ ਗਿਆ। ਵੀ ਪਹਿਲਾਂ ਮੈਂ ਤੇ ਮਹਾਕਾਲ ਵੱਖੋ ਵੱਖਰੇ ਸੀ, ਮੈਂ ਤੇ ਦੇਵਕਾਲ ਕਾ ਵੱਖੋ ਵੱਖਰੇ ਸੀ, ਪਰ ਮੇਰੀ ਤਪੱਸਿਆ ਇੰਨੀ ਮੈਂ ਤਪੱਸਿਆ ਕੀਤੀ ਵੀ ਮਹਾਕਾਲ ਨੇ ਮੈਨੂੰ ਆਪਣੀ ਗੋਦ 'ਚ ਬਿਠਾ ਲਿਆ, ਮੈਨੂੰ ਆਸ਼ੀਰਵਾਦ ਦਿੱਤਾ। ਤੇ ਜਿਵੇਂ ਮੈਂ ਪਿੱਛੇ ਵੀ ਕਹਿ ਚੁੱਕਾ ਵੀ ਮੈਨੂੰ ਮਾਤ ਲੋਕ ਵਿੱਚ ਜਾਣ ਵਾਸਤੇ ਇਹ ਕਿਹਾ ਵੀ ਹੁਣ ਤੇਰੇ ਤੋਂ ਬਿਨਾਂ ਗੁਜ਼ਾਰਾ ਨਹੀਂ, ਉਹ ਤੈਨੂੰ ਜਾਣਾ ਪੈਣਾ ਮਾਤ ਲੋਕ, ਕਿਉਂਕਿ ਹੋਰ ਜਿੰਨੇ ਵੀ ਪਹਿਲਾਂ ਗਏ ਉਹਨਾਂ ਆਪੋ ਆਪਣੇ ਪੰਥ ਤੋਰ ਲਏ, ਹੁਣ ਤੈਨੂੰ ਜਾਣਾ ਪੈਣਾ। ਇਹ ਬਿਧ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵੈ ਗਇਓ। ਤਪੱਸਿਆ ਬਾਰ-ਬਾਰ ਸ਼ਬਦ ਤੁਹਾਨੂੰ ਮਿਲਦਾ ਹੈ, ਪਰ ਜਦੋਂ ਤੁਸੀਂ ਗੁਰੂ ਗ੍ਰੰਥ ਵੱਲ ਜਾਂਦੇ ਜੇ, ਗੁਰੂ ਗ੍ਰੰਥ ਦੀ ਬਾਣੀ ਪੜ੍ਹਦੇ ਜੇ, ਉਹਦੀ ਸ਼ਰਨ 'ਚ ਜਾਂਦੇ ਜੇ, ਅਨੇਕ ਬਰਖ ਕੀਏ ਜਪ ਤਾਪਾ, ਗਮਨ ਕੀਆ ਧਰਤੀ ਪਰਮਾਤਾ, ਇੱਕ ਖਿਣ ਹਿਰਦੇ ਸ਼ਾਂਤ ਨਾ ਆਵੇ, ਜੋਗੀ ਬਹੁੜ ਬਹੁੜ ਉੱਠ ਧਾਵੈ। ਹੁਣ ਅਨੇਕ ਬਰਖ, ਕਈ ਵਰਖ, ਕਈ ਵਰਸ਼ ਜਪ ਤਾਪ ਕੀਤੇ, ਧਰਤੀ ਗਵਨ ਕੀਤੀ, ਧਰਤੀ ਭਰਮੇ, ਇੱਕ ਖਿਣ ਹਿਰਦੇ ਸ਼ਾਂਤ ਨਾ ਆਵੇ, ਵੀ ਇੱਕ ਖਿਣ ਵੀ ਹਿਰਦੇ 'ਚ ਸ਼ਾਂਤ ਨਹੀਂ ਆਉਂਦੀ। ਜੋਗੀ ਬਹੁੜ ਬਹੁੜ ਉੱਠ ਧਾਵੇ ਜੀਓ, ਵੀ ਉੱਠ ਉੱਠ ਕੇ ਜੋਗੀ ਭੱਜਦੇ ਨੇ ਵੀ ਸ਼ਾਇਦ ਇਦਾਂ ਮਸਲਾ ਹੱਲ ਹੋ ਜੂ, ਪਰ ਹੁੰਦਾ ਨਹੀਂ ਤਪਾਂ ਦੇ ਨਾਲ। ਗੁਰਬਾਣੀ ਦਾ ਫੈਸਲਾ, ਸਭ ਜਪ ਸਭ ਤਪ ਸਭ ਚਤੁਰਾਈ, ਉੱਜੜ ਭਰਮੇ ਰਾਹ ਨਾ ਪਾਈ। ਜਿੰਨੇ ਜਪ ਤਪ ਨੇ, ਚਤੁਰਾਈਆਂ ਨੇ ਨਾ, ਇਹ ਉੱਜੜ ਪਏ ਹੋਏ ਨੇ, ਭਰਮ 'ਚ ਨੇ, ਰਾਹ ਨਹੀਂ, ਉਜਾੜੇ ਦੇ ਰਾਹ ਤੇ ਪਏ ਨੇ, ਭਰਮ 'ਚ ਨੇ। ਇਹਦੇ ਨਾਲ ਰਾਹ ਨਹੀਂ ਪ੍ਰਾਪਤ ਹੁੰਦਾ ਜਿਹੜਾ ਰਾਹ ਜੀਵਨ ਦਾ ਏ। ਹੁਣ ਇੱਕ ਬੰਨੇ ਤਪ ਦਾ ਖੰਡਨ ਕੀਤਾ ਤੇ ਇਸੇ ਤਪ ਨੂੰ, ਇਸ ਵਿਚਿੱਤਰ ਨਾਟਕ ਦੇ ਵਿੱਚ ਤੇ ਗੁਰੂ ਗੋਬਿੰਦ ਸਿੰਘ ਦੀ ਹੱਥ 'ਚ ਕਲਮ ਫੜਾ ਕੇ, ਬਦੋ ਬਦੀ ਹੱਥ 'ਚ ਕਲਮ ਫੜਾ ਕੇ ਤੇ ਅਸੀਂ ਉਹ ਤਪ ਨੂੰ ਪ੍ਰਮੋਟ ਕਰ ਰਹੇ। ਇਹ ਬਿਦ ਕਰਤ ਤਪੱਸਿਆ ਭਇਓ, ਦਵੈ ਤੇ ਏਕ ਰੂਪ ਹਵੈ ਗਇਓ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਦ ਜੋਗ ਸਾਧਨਾ ਸਾਧਾ। ਵੀ ਜਿਹੜੇ ਮੇਰੇ ਮਾਪਿਓ ਸੀ ਨਾ, ਮੇਰੇ ਮਾਤਾ ਪਿਤਾ ਸਨ, ਉਹਨਾਂ ਨੇ ਵੀ ਅਲਖ ਨੂੰ ਅਰਾਧਿਆ। ਅਲਖ ਨੂੰ ਅਰਾਧਿਆ ਮਤਲਬ ਜਿਵੇਂ ਜੋਗੀ ਆਉਂਦੇ ਨੇ ਘਰਾਂ 'ਚ ਅਲਖ ਜਗਾਉਂਦੇ ਨੇ, ਅਲਖ ਨਿਰੰਜਣ ਕਹਿੰਦੇ ਨੇ, ਉਹਨਾਂ ਨੇ ਅਲਖ ਨੂੰ ਅਰਾਧਿਆ। ਬਹੁ ਬਿਦ ਜੋਗ ਸਾਧਨਾ ਸਾਧਾ, ਤਾਂ ਬੜੇ ਤਰ੍ਹਾਂ ਦੇ ਉਹਨਾਂ ਨੇ ਜੋਗ ਸਾਧੇ। ਤੇ ਤੁਹਾਡੀ ਗੁਰੂ ਦੀ ਬਾਣੀ ਹੋਕਾ ਦੇ ਕੇ ਕਹਿੰਦੀ ਵੀ ਗੱਲੀਂ ਜੋਗ ਨਾ ਹੋਈ। ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਜੋਗੀ ਕਹੀਏ ਸੋਈ। ਜਿਹੜਾ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਬਰਾਬਰ ਦੇਖਦਾ ਉਹਨੂੰ ਜੋਗੀ ਆਖਦੇ ਨੇ। ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੇ, ਜੋਗੀ ਕਹੀਏ ਸੋਈ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ, ਜੋਗ ਨਾ ਦੇਸ ਦਸੰਤਰ ਭਵਿਐ, ਜੋਗ ਨਾ ਤੀਰਥ ਨਾਈਐ। ਗੱਲੀਂ ਜੋਗ ਨਾ ਹੋਈ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਮੇਰੇ ਮਾਪਿਓ ਨੇ ਬੜੇ ਜੋਗ ਕੀਤੇ, ਬੜੇ ਜੋਗ ਸਾਧਨਾ ਕੀਤੀ, ਪਰ ਇੱਥੇ ਗੱਲੀਂ ਜੋਗ ਨਾ ਹੋਈ। ਜੋਗ ਨਾ ਦੇਸ ਦਸੰਤਰ ਭਵਿਆ, ਜੋਗ ਨਾ ਤੀਰਥ ਨਾਈਏ, ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਜੋਗ ਦਾ ਖੰਡਨ ਸੋ ਜੋਗੀ ਜੋ ਜੁਗਤ ਪਛਾਨੇ। ਜੋਗੀ ਕਿਹੜਾ? ਜਿਹੜਾ ਜੁਗਤੀ ਨੂੰ ਪਛਾਣ ਲੈ। ਜੋਗ ਦਾ ਖੰਡਨ, ਪਰ ਇੱਥੇ ਜੋਗ ਨੂੰ ਪ੍ਰਮੋਟ ਕੀਤਾ ਜਾ ਰਿਹਾ। ਕਿਉਂ? ਮੇਰੇ ਮਾਤਾ ਪਿਤਾ ਨੇ ਜੋਗ ਸਾਧਨਾ ਕੀਤੀ, ਬੜੇ ਪ੍ਰਾਊਡ ਨਾਲ ਦੱਸਿਆ ਜਾ ਰਿਹਾ, ਬੜੇ ਮਾਣ ਨਾਲ ਦੱਸਿਆ ਜਾ ਰਿਹਾ। ਅਸੀਂ ਇਸ ਰਚਨਾ ਰਾਹੀਂ ਮੰਨਣ ਵਾਲਿਆਂ ਨੇ, ਪੜ੍ਹਨ ਵਾਲਿਆਂ ਨੇ, ਬਿਨਾਂ ਖੋਜ ਕੀਤੇ ਸਿਰ ਨਿਵਾਉਣ ਵਾਲਿਆਂ ਨੇ, ਅਸੀਂ ਚਾਹੁੰਦੇ ਜਾਂ ਨਾ ਚਾਹੁੰਦੇ ਹੋਏ ਗੁਰੂ ਸਾਹਿਬ ਨੂੰ ਉਹਨਾਂ ਦੇ ਪਹਿਲੇ ਨੌ ਰੂਪਾਂ ਦੇ ਵਿਰੁੱਧ 'ਚ ਖੜਾ ਕਰ ਦਿੱਤਾ। ਜਿਹੜੀ ਗੱਲ ਗੁਰਮਤਿ ਨੇ ਖੰਡਨ ਕੀਤੀ, ਉਸ ਗੱਲ ਦੀ ਪ੍ਰਮੋਸ਼ਨ ਕੀਤੀ ਗਈ। ਤਾਤ ਮਾਤ ਮੋਰੇ ਅਲਖੇ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਿਨ ਕੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਉਹਨਾਂ ਨੇ ਅਲਖ ਦੀ ਸੇਵਾ ਕੀਤੀ ਤੇ ਇਸ ਕਰਕੇ ਗੁਰਦੇਵ ਉਹਨਾਂ ਤੇ ਪ੍ਰਸੰਨ ਹੋਏ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਵੀ ਮਹਾਨ ਗੁਰਦੇਵ ਪ੍ਰਸੰਨ ਹੋਏ ਤੇ ਉਸ ਪ੍ਰਭੂ ਨੇ ਜਦੋਂ ਮੈਨੂੰ ਆਗਿਆ ਦਿੱਤੀ ਤੇ ਮੈਂ ਕਲਯੁਗ ਦੇ ਵਿੱਚ ਆਣ ਕੇ ਜਨਮ ਲੈ ਲਿਆ। ਕਿਉਂ ਲੈ ਲਿਆ? ਕਿਉਂਕਿ ਪਹਿਲਾਂ ਬੜੀ ਤਰ੍ਹਾਂ ਦੀ ਜੋਗ ਜੋਗਨਾ ਸਾਧੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਮਾਤਾ ਗੁਜਰੀ ਨੇ। ਉਹਨਾਂ ਦੀ ਜੋਗ ਸਾਧਨਾ ਨੂੰ ਦੇਖ ਕੇ ਪ੍ਰਸੰਨ ਹੋ ਕੇ ਮੈਨੂੰ ਉਸ ਕੁੱਖ ਤੋਂ ਕਲ ਵਿੱਚ ਜਨਮ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਹੁਣ ਗੱਲ ਕਲਯੁਗ ਦੀ ਹੋ ਰਹੀ ਹੈ। ਕੀ ਹੈ ਕਲਯੁਗ? ਪੁੱਛੋ ਗੁਰੂ ਨਾਨਕ ਸਾਹਿਬ ਨੂੰ। ਰਾਮਕਲੀ ਚ ਅਸ਼ਟਪਦੀਆਂ ਦੇ ਰੂਪ ਦੇ ਵਿੱਚ, ਸੋਈ ਚੰਨ ਚੜ੍ਹੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੈ, ਸਾ ਧਰਤੀ ਸੋ ਪੌਣ ਝੁਲਾਰੇ, ਜੁਗ ਜੀ ਖੇਲੇ ਥਾਵ ਕੈਸੇ। ਜੀਵਨ ਤਲਬ ਨਿਵਾਰ ਹੋਵੇ ਪਰਵਾਣਾ, ਇਹ ਜਿਹੜੀ ਤਲਬ ਲੱਗੀ ਹੈ ਨਾ ਤੈਨੂੰ, ਤੇਰੀਆਂ ਇੱਛਾਵਾਂ ਜਿਹੜੀਆਂ ਵੱਧਦੀਆਂ ਜਾਂਦੀਆਂ ਨੇ, ਇਹਨੂੰ ਨਿਵਾਰ, ਰੋਕ ਇਹਨੂੰ, ਤਾਂ ਪ੍ਰਵਾਨ ਹੋਏਗਾ। ਹੋਵੇ ਪਰਵਾਣਾ। ਕਰੇ ਧਿੰਗਾਣਾ, ਜੇ ਤੂੰ ਧਿੰਗਾਣਾ ਕਰੇਗਾ, ਧੱਕਾ ਜੋਰੀ ਕਰੇਗਾ। ਜੇ ਤੂੰ ਜੀਵਨ ਦੇ ਤਲਬ ਨੂੰ ਨਿਵਾਰਦਾ ਨਹੀਂ ਤੇ ਧੱਕਾ ਜੋਰੀ ਕਰਦਾ ਹੈ। ਕਰੇ ਧਿੰਗਾਣਾ ਕਲ ਲੱਖਣ ਵਿਚਾਰ, ਕਲ ਲੱਛਣਾਂ ਕਰਕੇ ਆਉਂਦਾ, ਇਹ ਕਲਯੁਗ ਹੁੰਦਾ ਏ। ਜਦੋਂ ਸੈਲਫਿਸ਼ ਬਿਰਤੀ ਦੇ ਨਾਲ ਕਿਸੇ ਨਾਲ ਧੱਕਾ ਕਰੀਏ, ਜਦੋਂ ਜ਼ੋਰ ਅਜ਼ਮਾਈ ਕਰੀਏ ਕਿਸੇ ਤੇ, ਜਦੋਂ ਕਿਸੇ ਨੂੰ ਲੁੱਟ ਕੇ ਖਾਣ ਦਾ ਮੂਡ ਬਣਾ ਲਿਆ ਜਾਵੇ, ਇਹ ਕਲ ਦੇ ਲੱਛਣ ਹੈ। ਨਹੀਂ ਤੇ ਸੋਈ ਚੰਨ ਚੜੇ ਸੇ ਤਾਰੇ, ਉਹੋ ਹੀ ਚੰਦਰਮਾ ਉਹ ਤਾਰੇ, ਸੋਈ ਦਿਨੀਅਰ ਤਪਤ ਰਹੇ ਉਹ ਸੂਰਜ, ਸਾ ਧਰਤੀ ਸੋ ਪੌਣ ਝੁਲਾਰੇ, ਉਹ ਧਰਤੀ ਉਹ ਪੌਣ, ਜੁਗ ਜੀ ਖੇਲੇ ਥਾਮ ਕੈਸੇ ਬਈ। ਕਿਵੇਂ ਯੁੱਗ ਬਦਲ ਗਿਆ, ਕਿਵੇਂ ਕਲਯੁਗ ਆ ਗਿਆ, ਕਿਵੇਂ ਸਤਯੁਗ ਚਲਾ ਗਿਆ, ਕਿਵੇਂ ਤ੍ਰੇਤਾ ਚਲਾ ਗਿਆ, ਦੁਆਪਰ ਚਲਾ ਗਿਆ। ਜੁਗ ਜੀ ਖੇਲੇ ਥਾਮ ਕੈਸੇ, ਇਹ ਤੋਂ ਵੱਡੀ ਚੋਟ ਆ ਜੁਗ ਮੈਥੋਲੋਜੀ ਤੇ ਕਿਹੜੀ ਹੋ ਸਕਦੀ ਹੈ। ਗੁਰੂ ਸਾਹਿਬ ਨੇ ਕੱਲੀ ਕੱਲੀ ਗੱਲ ਖੋਲ ਕੇ ਰੱਖ ਦਿੱਤੀ। ਉਹ ਕਹਿੰਦੇ ਸੂਰਜ ਨਹੀਂ ਬਦਲਿਆ, ਚੰਦਰਮਾ ਨਹੀਂ ਬਦਲਿਆ, ਧਰਤੀ ਨਹੀਂ ਬਦਲੀ, ਪੌਣ ਨਹੀਂ ਬਦਲੀ, ਤੇ ਯੁੱਗ ਕਿਵੇਂ ਬਦਲ ਗਿਆ? ਆਸਾ ਦੀ ਵਾਰ ਰੋਜ਼ ਪੜ੍ਹਨ ਵਾਲਿਓ, ਤੁਸੀਂ ਨਹੀਂ ਪੜ੍ਹਿਆ ਸ਼ਲੋਕ, ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾਹ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੇ ਤਾ। ਇਹ ਸਰੀਰ ਦਾ ਰਥ, ਸਰੀਰ ਦੀ ਸੁਰਤ ਬੰਦੇ ਨੂੰ ਯੁੱਗਾਂ ਦੇ ਵਿੱਚ ਲੈ ਕੇ ਜਾਂਦੀ। ਯੁੱਗ ਸੰਕੇਤ ਹੈ ਜੋ ਮੈਥੋਲੋਜੀ ਦੇ ਨੇ। ਗੁਰੂ ਨੇ ਯੁੱਗਾਂ 'ਚ ਨਹੀਂ ਲੈ ਕੇ ਗਿਆ ਤੁਹਾਨੂੰ, ਗੁਰੂ ਨੇ ਉਹਨਾਂ ਸੰਕੇਤਾਂ ਵੱਲ ਇਸ਼ਾਰਾ ਕਰਕੇ ਤੁਹਾਡੀ ਸੁਰਤ ਨੂੰ ਯੁੱਗਾਂ 'ਚ ਡਿਵਾਈਡ ਕਰ ਦਿੱਤਾ ਵੀ ਇਸ ਵੇਲੇ ਤੁਸੀਂ ਕਲਯੁੱਗ 'ਚ ਜੀ ਰਹੇ ਜੇ, ਇਸ ਵੇਲੇ ਸਤਯੁੱਗ 'ਚ ਜੀ ਰਹੇ ਜੇ। ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾਹ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੈ ਤਾ। ਸਤਯੁਗ ਰਥ ਸੰਤੋਖ ਕਾ, ਵੀ ਸਤਯੁਗ ਦੇ ਵਿੱਚ ਕਿਹੜਾ ਵਾ ਜਿਹਦਾ ਰਥ ਸੰਤੋਖ ਦਾ ਹੈ, ਜਿਹਦੀ ਸੁਰਤ ਸੰਤੋਖ 'ਚ ਹੈ। ਸਤਯੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਹ। ਅੱਗੇ ਆ ਜਾਓ, ਤ੍ਰੇਤੇ ਰਥ ਜਤੇ ਕਾ ਜੋਰ ਅੱਗੇ ਰਥਵਾਹ, ਦੁਆਪਰ ਰਥ ਤਪੇ ਕਾ ਸਤ ਅੱਗੇ ਰਥਵਾਹ। ਗੱਲ ਚੱਲੀ ਸੀ ਕਲਯੁਗ ਦੀ। ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹ। ਵੀ ਕਲਯੁਗ ਕੀ ਹੈ? ਜਦੋਂ ਤੁਹਾਡੀ ਸੁਰਤ ਕੂੜ ਦੇ ਨਾਲ ਭਰ ਗਈ। ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹ, ਜਦੋਂ ਤੁਹਾਡੀ ਸੁਰਤ ਤੁਹਾਨੂੰ ਅਗਵਾਈ ਕਰਨ ਵਾਲੀ ਰਥਵਾਹ ਜਿਹੜੀ ਹੈ ਉਹ ਕੂੜ ਨਾਲ ਭਰੀ ਪਈ ਹੈ। ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋਂ ਕੂੜ। ਕਦੋਂ ਕਲਯੁਗ ਆਉਂਦਾ ਈ? ਜਦੋਂ ਸਾਡੀ ਸੁਰਤ ਉਹਦੇ ਬਾਝੋਂ ਹੋ ਜਾਂਦੀ ਹੈ, ਜਦੋਂ ਸਾਡੀ ਸੁਰਤ 'ਚ ਉਹਦਾ ਨਾਮ ਨਹੀਂ ਟਿਕਦਾ, ਅਸੀਂ ਕਲਯੁਗ 'ਚ ਚਲੇ ਜਾਂਦੇ ਹਾਂ। ਪਰ ਇਸ ਕਲਯੁਗ ਦੀ ਮੈਥੋਲੋਜੀ ਦੇ ਖੰਡਨ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਹਿਲੇ ਮਹਿਲ ਉਹਨਾਂ ਦੇ ਬਰਾਬਰ ਖੜਾ ਕਰ ਦਿੱਤਾ ਕੰਟਰੋਵਰਸੀ ਦੇ ਵਿੱਚ, ਕੰਟਰਾਡਿਕਸ਼ਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿ ਕੇ ਵੀ ਮੈਂ ਕਲਯੁਗ ਦੇ ਵਿੱਚ ਜਨਮ ਲਿਆ। ਮਤਲਬ ਇਸ ਯੁੱਗ ਨੂੰ, ਇਸ ਸਮੇਂ ਨੂੰ, ਲੇਬਲ ਕਰ ਦਿੱਤਾ ਵੀ ਇਹਨੂੰ ਕਲਯੁਗ ਕਹਿੰਦੇ ਨੇ, ਜਿਵੇਂ ਵਿਪਰ ਮੈਥੋਲੋਜੀ ਕਹਿੰਦੀ ਹੈ। ਤਿਨ ਪ੍ਰਭ ਜਬ ਆਇਸ ਮੋਹ ਦੀਆ, ਤਬ ਹਮ ਜਨਮ ਕਲੂ ਮੈਂ ਲੀਆ। ਜਦੋਂ ਮੈਨੂੰ ਆਗਿਆ ਹੋਈ ਉਹ ਮਹਾਕਾਲ ਦੀ, ਸਰਬਕਾਲ ਦੀ, ਜਿਹਨੂੰ ਮੈਂ ਆਰਾਧਿਆ, ਤੇ ਉਹਦੀ ਆਗਿਆ ਹੋਈ ਤੇ ਫਿਰ ਮੈਂ ਕਲਯੁਗ ਦੇ ਵਿੱਚ ਜਨਮ ਲੈ ਲਿਆ। ਅੱਗੇ ਕਹਿੰਦੇ ਨੇ, ਚਿਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਵੀ ਮੇਰੇ ਉਸ ਪ੍ਰਭੂ ਦੇ ਚਰਨਾਂ 'ਚ, ਜਿਹਨੂੰ ਮੈਂ ਇਸ਼ਟ ਸਰੂਪ ਮਹਾਕਾਲ ਕਾਲਕਾ ਦੇ ਚਰਨਾਂ 'ਚ ਮੇਰੀ ਸੁਰਤ ਚੁਭੀ ਸੀ, ਮੇਰਾ ਚਿੱਤ ਨਹੀਂ ਸੀ ਕਰਦਾ ਉਹਨੂੰ। ਵੀ ਮੈਂ ਇੱਥੇ ਮਾਤ ਲੋਕ 'ਚ ਆ ਕੇ, ਹਾਲਾਂਕਿ ਹੇਮਕੁੰਟ ਪਰਬਤ ਜਿੱਥੇ ਤਪੱਸਿਆ ਹੋਈ ਉਹ ਵੀ ਮਾਤ ਲੋਕ 'ਚ ਹੀ ਹੈ, ਉਹ ਕਿਤੇ ਸਵਰਗ ਲੋਕ ਦੇ ਵਿੱਚ ਨਹੀਂ ਜਾਂ ਧਰਤੀ ਦੇ ਥੱਲੇ ਨਹੀਂ ਤੇ ਜਾਂ ਅਸਮਾਨ 'ਚ ਨਹੀਂ, ਉਹ ਵੀ ਇੱਥੇ ਹੀ ਹੈ। ਸਿਰਫ ਧਰਤੀ ਤੋਂ ਚੌਦਾਂ ਕਿਲੋਮੀਟਰ ਪੰਦਰਾਂ ਕਿਲੋਮੀਟਰ ਤਾਂ ਹੋਏਗਾ ਵੱਧ ਤੋਂ ਵੱਧ। ਮੈਂ ਕਲਯੁਗ 'ਚ ਜਨਮ ਲੈ ਲਿਆ, ਪਰ ਮੇਰਾ ਚਿੱਤ ਨਹੀਂ ਸੀ ਕਰਦਾ, ਮੇਰੀ ਸੁਰਤ ਪ੍ਰਭੂ ਚਰਨਾਂ 'ਚ ਚੁਭੀ ਸੀ। ਪੁੱਛੋ ਜਰਾ ਕਿਤੇ ਨਾਮਦੇਵ ਨੂੰ ਪੁੱਛ ਕੇ ਵੇਖੋ ਵੀ ਇਸ ਮਾਤ ਲੋਕ 'ਚ ਆਣ ਕੇ ਬਣਦਾ ਕੀ ਹੈ। ਉਹ ਕਹਿੰਦਾ ਫਿਰ ਕਿਹੜੀ ਗੱਲ ਹੈ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਇੱਥੇ ਗੁਰਬਾਣੀ ਦੇ ਲਿਖਾਈਕਾ ਜਿਨ੍ਹਾਂ ਨੂੰ ਬਾਣੀ ਆਈ ਉਹਨਾਂ ਨੂੰ ਕੋਈ ਪਛਤਾਵਾ ਨਹੀਂ ਵੀ ਮੇਰਾ ਚਿੱਤ ਨਹੀਂ ਸੀ ਕਰਦਾ। ਕਹਿੰਦੇ ਕਿਉਂ? ਇੱਥੇ ਰਹਿ ਕੇ ਵੀ ਚਿੱਤ ਜੋੜਿਆ ਜਾ ਸਕਦਾ ਉਹਦੇ ਵਿੱਚ, ਉਹਨਾਂ ਨੂੰ ਕੋਈ ਪਛਤਾਵਾ ਨਹੀਂ ਇਸ ਗੱਲ ਦਾ ਵੀ ਇੱਥੇ ਚਿੱਤ ਨਹੀਂ ਲੱਗਦਾ। ਆ ਨੀਲੇ ਕਾਗਦ ਕਾ ਟੀਲੇ ਗੂਡੀ ਆਕਾਸ਼ ਮਦੇ ਭਰਮੀਅਲੇ, ਪੰਚ ਜਨਾ ਸਿਉ ਬਾਤ ਬਤਊਆ ਚੀਤ ਸਡੋਰੀ ਰਾਖੀ ਅਲੇ, ਮਨ ਰਾਮ ਨਾਮਾ ਬੇਦੀ ਅਲੇ, ਜੈਸੇ ਕਨਕ ਕਲਾ ਚਿਤ ਮਾਂਡੀ ਅਲੇ। ਆ ਨੀਲੇ ਕਾਗਦ ਕਾ ਟੀਲੇ ਗੁੱਡੀ, ਕਾਗਦ ਲਿਆਇਆ ਗੁੱਡੀ ਬਣਾਈ, ਆਕਾਸ਼ ਮਦੇ ਭਰਮੀ ਅਲੇ, ਆਕਾਸ਼ ਚ ਉੱਡਦੀ ਹੈ ਹੁਣ। ਤੇ ਕੀ ਕਰਦਾ? ਪੰਚ ਜਨਾਂ ਸਿਉ ਬਾਤ ਬਤਊਆ, ਗੁੱਡੇ ਡਾਉਂਦੇ, ਪਤੰਗਾਂ ਡਾਉਂਦੇ, ਬੱਚੇ ਗੱਲਾਂ ਵੀ ਕਰੀ ਜਾਂਦੇ ਨੇ ਤੇ ਧਿਆਨ ਵੀ ਡੋਰ 'ਚ ਰੱਖਦੇ ਨੇ। ਇਹ ਸਾਰਾ ਸ਼ਬਦ ਪੜ੍ਹ ਲਓ, ਧਿਆਨ ਦਾ ਪਤਾ ਲੱਗ ਜਾਏਗਾ, ਚਿੱਤ ਦਾ ਪਤਾ ਲੱਗ ਜਾਏਗਾ ਵੀ ਚਿੱਤ ਕੀ ਹੈ। ਚਿੱਤ ਨਿਰਲੇਪ ਰਹਿੰਦਾ ਹੈ, ਕੰਮ ਦੇ ਵਿੱਚ ਵੀ ਨਿਰਲੇਪ ਰਹਿੰਦਾ ਹੈ। ਜੇ ਚਿੱਤ ਜੁੜ ਗਿਆ ਨਾ, ਜਿਨ੍ਹਾਂ ਨੂੰ ਚਿੱਤ ਜੋੜਨਾ ਆਉਂਦਾ ਹੈ ਨਾ, ਉਹਨਾਂ ਦਾ ਚਿੱਤ ਕੰਮ ਕਰਦਿਆਂ ਵਿੱਚ ਉਹਦੇ ਨਾਲ ਜੁੜਿਆ ਰਹਿੰਦਾ ਹੈ। ਸੋ ਇੱਥੇ ਚਿੱਤ ਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਡਰ ਲੱਗ ਰਿਹਾ ਜਨਮ ਲੈਣ ਤੋਂ ਦੁਸ਼ਟ ਦਮਨ ਨੂੰ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਹੀਂ, ਪਰ ਜਿਹਨੇ ਵੀ ਇਹ ਕਹਾਣੀ ਬਣਾਈ ਹੈ, ਬੜਾ ਡਰ ਲੱਗ ਰਿਹਾ, ਆਂਦਾ ਮੈਂ ਨਹੀਂ ਜਾਣਾ, ਮੇਰੇ ਪ੍ਰਭ ਚਰਨਾਂ 'ਚ ਸੁਰਤ ਚੁਭੀ ਹੈ, ਮੇਰਾ ਚਿੱਤ ਨਹੀਂ ਕਰਦਾ ਜਾਣ ਨੂੰ, ਉੱਥੇ ਜਾ ਕੇ ਬਣੂ ਕੀ ਮੇਰਾ। ਜਿਉਂ-ਜਿਉਂ ਪ੍ਰਭ ਹਮਕੋ ਸਮਝਾਇਓ, ਇਹ ਕਹਿ ਕੇ ਇਹ ਲੋਕ ਪਠਾਇਓ। ਫਿਰ ਮੈਨੂੰ ਸਮਝਾਇਆ ਮੇਰੇ ਪ੍ਰਭ ਨੇ, ਮਹਾਕਾਲ ਨੇ, ਸਰਬਕਾਲ ਨੇ, ਤੇ ਮੈਨੂੰ ਮਨਾ ਕੇ ਬਹਿਲਾ ਕੇ ਤੇ ਮੈਨੂੰ ਇਸ ਲੋਕ 'ਚ, ਸਮਝ ਲਿਓ, ਇਸ ਲੋਕ 'ਚ ਭੇਜਿਆ ਵੀ ਜਿੱਥੇ ਭਗਤੀ ਹੋ ਰਹੀ ਹੈ ਹੇਮਕੁੰਟ ਤੇ, ਉਹ ਕਿਸੇ ਹੋਰ ਲੋਕ ਤੇ ਹੈ। ਆਪਾ ਵਿਰੋਧੀ ਗੱਲਾਂ ਨੇ ਕਵੀ ਦੀਆਂ, ਜਰਾ ਸਰ ਆਪਾ ਵਿਰੋਧੀ ਗੱਲਾਂ ਨੇ। ਮੇਰੇ ਗੁਰੂ ਨਾਨਕ ਦੀ ਦਸਵੀਂ ਜੋਤ, ਉਹਨਾਂ ਨਾਲ ਇਸ ਅਬ ਮੈਂ ਆਪਣੀ ਕਥਾ ਬਖਾਨੋ ਦਾ।